ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਤੇ ਆਪਾਂ ਬਲੌਗ ਸ਼ੁਰੂ ਕਰਦੇ ਹਾਂ ਨਵਾਂ। ਤੇ ਕਾਫੀ ਟਾਈਮ ਤੋਂ ਆਪਾਂ ਪਾਇਆ ਨਹੀਂ ਬਲੌਗ, ਤੇ ਕੰਮਾਂ ਕਾਰਾਂ 'ਚ ਬਿਜ਼ੀ ਸੀਗੇ, ਤੇ ਮੈਂ ਕਿਹਾ ਚੱਲ ਹੁਣ ਦੁਬਾਰੇ ਸ਼ੁਰੂ ਕਰਦੇ ਹਾਂ। ਤੇ ਅੱਜ ਆਪਾਂ ਲੱਗੇ ਹੋਏ ਹਾਂ ਟਰੈਕਟਰ ਦੇ ਚੱਕੇ ਗਰੀਸ ਕਰਨ। ਆਹ ਖੜਾ ਆਪਣਾ ਨੀਲਾ ਘੋੜਾ। ਇੱਕ ਟਾਇਰ ਖੋਲ੍ਹ ਲਿਆ, ਤੇ ਟਾਇਰ ਖੋਲ੍ਹਦੇ ਖੋਲ੍ਹਦੇ ਮੇਰਾ ਮੈਂ ਮਨ ਹੋਇਆ, ਮੈਂ ਕਿਹਾ ਚੱਲ ਅੱਜ ਬਣਾ ਲਈਏ ਵੀਡੀਓ, ਬਹੁਤ ਟਾਈਮ ਹੋ ਗਿਆ। ਤੇ ਅੱਜ ਇਹਦਾ ਕਰਦੇ ਆ ਚੱਕੇ ਗਰੀਸ, ਤੇ ਨਾਲੇ ਤੁਹਾਨੂੰ ਦਿਖਾਉਂਦੇ ਆ ਤੇ ਕੀ ਕੀ ਸਮਾਨ ਪੈਂਦਾ, ਕੀ ਇਹ 'ਚ ਹੈਗਾ ਸਿਸਟਮ। ਤੇ ਬਾਕੀ ਆਪਾਂ ਤਾਂ ਮਿਸਤਰੀ ਕੋਲੇ ਜਾਂ ਮਤਲਬ ਬਹੁਤ ਘੱਟ ਜਾਂਦੇ ਆ, ਘਰੇ ਹੀ ਆਪਦਾ ਕੰਮ ਕਾਰ ਕਰ ਜਿਹੜਾ ਹੁੰਦਾ ਕਰ ਲਈਦਾ ਵਾ। ਤੇ ਪਰ ਕਦੇ ਵੀਡੀਓ ਨਹੀਂ ਪਾਈ ਆਪਾਂ ਕੰਮ ਕਰਦੇ ਦੀ ਨਾ। ਅੱਗੇ ਆਪਾਂ ਬੈਰਿੰਗ ਬੂਰਿੰਗ ਇਹਦੀ ਬਣਾਈ ਸੀਗੀ, ਤੇ ਉਹਦੇ ਵਲੋਗ ਤਾਂ ਪਾਏ ਹੋਏ ਸੀ ਆਪਣੇ। ਤੇ ਅੱਜ ਕਰਦੇ ਆ ਚੱਕੇ ਗਰੀਸ, ਤੇ ਤੁਹਾਨੂੰ ਦਿਖਾਉਂਦੇ ਆ ਫਿਰ। ਇਹ ਇੱਕ ਆਪਾਂ ਟਾਇਰ ਖੋਲ੍ਹ ਲਿਆ, ਤੇ ਆਹ ਇਹਦਾ ਬੈਰਿੰਗ ਬੈਰਿੰਗ ਪਏ ਨੇ ਡੀਜ਼ਲ 'ਚ ਰੱਖ ਤੇ ਬਾਅਦ 'ਚ ਸਾਫ਼ ਕਰਾਂਗੇ ਇਹਨਾਂ ਨੂੰ, ਪਹਿਲਾਂ ਦੋਨੇ ਚੱਕੇ ਖੋਲ੍ਹ ਲਈਏ। ਆਪਣਾ ਜੈਕ ਆਪਣੇ ਕੋਲ ਹੈਗਾ ਵਾ, ਤੇ ਇਹ ਕਾਫੀ ਟਾਈਮ ਦਾ ਨਾ ਜਾਮ ਹੋਇਆ ਸੀਗਾ, ਬਹੁਤ ਪੁਰਾਣਾ ਜੈਕ ਆ ਇਹ। ਤੇ ਇਹਨੂੰ ਇੱਕ ਦਿਨ ਪਹਿਲਾਂ ਰਮਾ ਰੂਮਾ ਕੀਤਾ, ਤੇ ਹੁਣ ਉਹ ਪਰਲਾ ਚੱਕਾ ਖੋਲ੍ਹਦੇ ਆ, ਇਹਦੇ ਵਿੱਚੋਂ ਗਰੀਸ ਗਰੂਸ ਸਾਫ਼ ਕਰਕੇ ਧੋ ਕੇ ਫਿਰ ਦੇਖਾਂਗੇ ਕੀ ਕੀ ਸਮਾਨ ਸਹੀ ਆ, ਕਿਵੇਂ ਆ। ਤੇ ਆਪਣਾ ਬਾਕੀ ਦਿਖਾਵਾਂਗੇ ਆਪਾਂ ਨਾ ਪੇਂਟ ਆਪਣਾ ਖਰਾਬ ਹੋ ਗਿਆ ਟਰੈਕਟਰ ਦਾ, ਦੇਖੋ ਘੈਂਟ ਲੱਗਦਾ ਨਾ। ਸਪਰੇਅ ਕਰਤੀਆਂ ਸੀ ਆਪਾਂ ਉੱਪਰੋਂ, ਤੇ ਇੱਕ ਆਪਾਂ ਹੁੱਡ ਲਵਾਤੀ ਉੱਪਰ। ਯੂ ਤਾਂ ਪਹਿਲਾਂ ਆਪਣੀ ਲਵਾਈ ਹੋਈ ਸੀਗੀ, ਤੇ ਹੁੱਡ ਆਪਾਂ ਹੁਣ ਲਵਾਈ ਸੀਗੀ, ਆਹ ਹੋ ਗਏ ਛੇ ਕੁ ਮਹੀਨੇ। ਤੇ ਬਾਕੀ ਆਪਾਂ ਖੋਲ੍ਹਦੇ ਆ ਤੇ ਤੁਹਾਨੂੰ ਦਿਖਾਉਂਦੇ ਆ ਫਿਰ।
ਪਾਣਾ ਨਹੀਂ ਪਾ ਲੈਣਾ ਪਾਣੇ ਫਿਰ ਕਹਿਣੇ ਪੈਣਗੇ। ਚੱਲਦੀ ਹੈ ਵੀਡੀਓ।
ਹੂੰ ਉਹ ਬਸ ਲਾਈ ਹੋਈ ਆ ਨਾਲ ਹੁਣ ਤਾਂ। ਹਾਂਜੀ, ਤੇ ਆ ਵੀ ਖੋਲ੍ਹ ਲਿਆ ਆਪਾਂ, ਆਹ ਇੱਕ ਬੈਰਿੰਗ ਨੇ ਕੱਢ ਲਿਆ ਮੋਢਲਾ ਮੂਹਰਲਾ, ਤੇ ਉਹ ਆਪਣਾ ਕੱਢਦੇ ਆ ਹੁਣ। ਪਹਿਲਾਂ ਆਪਾਂ ਗਰੀਸ ਲਾ ਦਈਏ। ਇਹ ਤਾਂ ਗਰੀਸ ਸਾਫ਼ ਪਿਆ ਵਾ, ਕੱਦੂ ਤੋਂ ਬਾਅਦ ਕੀਤਾ ਨਹੀਂ ਸੀਗਾ ਗਰੀਸ ਆਪਾਂ ਨੂੰ। ਤੇ ਉਦੋਂ ਬਾਅਦ ਹੁਣ ਚਲਾਇਆ ਸੀ ਟਰੈਕਟਰ ਆਪਾਂ, ਪਰਾਲੀ 'ਤੇ ਲਾਇਆ ਹੋਇਆ ਸੀਗਾ, ਜਿਹੜਾ ਪਰਾਲੀ ਦੇ ਗੱਠਾਂ ਬਣਦੀਆਂ ਨੇ। ਅਤੇ ਐਤਕੀ ਆਪਾਂ ਪਹਿਲਾਂ ਸੋਚਿਆ ਸੀ ਉਹਦੇ ਬਲੌਗ ਨੂੰ ਬਣਾਊਂਗਾ, ਟਾਈਮ ਹੀ ਨਹੀਂ ਲੱਗਿਆ ਹੈਗਾ। ਅਤੇ ਕੁਛ ਆਪਣੀਆਂ ਉਹਦੇ ਵਿੱਚ ਵੀਡੀਓ ਬਣਾਈਆਂ ਹੋਈਆਂ ਨੇ। ਆਪਾਂ ਐਤਕੀ ਥੋੜ੍ਹਾ ਜਿਹਾ ਪੰਪ 'ਚ ਮੋਡੀਫਿਕੇਸ਼ਨ ਕੀਤੀ ਸੀਗੀ, ਉਹ ਵੀ ਤੁਹਾਨੂੰ ਦੱਸੂ ਹੈ ਨਾ ਵੀ ਕੀ ਆਪਾਂ ਕਰਿਆ ਸੀ ਉਹਦੇ ਵਿੱਚ। ਉਦੋਂ ਬਾਅਦ ਜ਼ੋਰ ਬਹੁਤ ਮਾਰਨ ਲੱਗ ਗਿਆ ਟਰੈਕਟਰ। ਮੰਨ ਲਓ ਜਿੱਥੇ ਟਰੈਕਟਰ ਨੇ ਪਿਕਅਪ ਫੜਨੀ ਆ, ਮੰਨ ਲਓ ਕਿਲੋਮੀਟਰ ਦੇ ਵਿੱਚ, ਅੱਧੇ ਕਿਲੋਮੀਟਰ ਦੇ ਵਿੱਚ ਜਾ ਕੇ ਹੈ ਨਾ, ਭਰੀ ਹੋਈ ਟਰਾਲੀ 'ਤੇ ਜਾਂ ਕਿਵੇਂ ਵੀ ਹੈ ਨਾ, ਉਹ ਫੁੱਲ ਜ਼ੋਰ ਮਾਰਦਾ ਵਾ। ਅਤੇ ਉਹ ਸਾਰਾ ਤੁਹਾਨੂੰ ਦਿਖਾਊਂਗਾ ਕਿਵੇਂ ਕੀ ਸੀ ਹੈ ਨਾ। ਅਤੇ ਬਹੁਤ ਘੈਂਟ ਚੀਜ਼ ਬਣ ਗਈ ਉਹਦੇ ਨਾਲ। ਆਪਣੇ ਨੱਬੇ ਪਚਾਨਵੇਂ ਕੁਆਂਟਲ ਪਰਾਲੀ ਦੇ ਗੱਠਾਂ, ਜਿਹੜੀ ਵੱਡੀ ਗੋਲ ਗੱਠ ਹੁੰਦੀ ਆ, ਨੱਬੇ ਪਚਾਨਵੇਂ ਕੁਆਂਟਲ ਵਜਨ ਹੋ ਜਾਂਦਾ ਸੀ ਉਹਦਾ। ਅਤੇ ਆਪਣੇ ਕੋਲ ਪਰਚੀਆਂ ਵੀ ਹੈਗੀਆਂ ਨੇ ਹੈ ਨਾ। ਫੁੱਲ ਜ਼ੋਰ ਮਾਰਿਆ ਬਾਈ ਐਤਕੀ। ਅਤੇ ਉਹ ਚੀਜ਼ ਨੇ ਮੰਨ ਲਓ ਬੰਦੇ ਮਤਲਬ ਐਂ ਕਹਿੰਦੇ ਸੀ ਯਾਰ ਕੀ ਪਾਇਆ ਟਰੈਕਟਰ 'ਚ ਵੀ ਇੰਨਾ ਜ਼ੋਰ ਮਾਰਦਾ। ਟਾਇਰ ਟੂਰ ਤੁਹਾਨੂੰ ਪਤਾ ਹੀ ਆ ਘਸੇ ਹੋਏ ਨੇ ਨਾ, ਬਾਹਲੇ ਹੈ ਨਹੀਂ। ਅਤੇ ਪਰ ਐਤਕੀ ਉਹ ਜਿਹੜੀ ਚੀਜ਼ ਪਵਾਈ ਉਹਨੇ ਗੱਲ ਬਣਾਤੀ ਪੂਰੀ। ਉਹ ਕੁਛ ਕਲਿੱਪਾਂ ਵਿੱਚੋਂ ਦੇਖੋ ਮੈਂ ਲਾਊਂ ਉਹਦੇ ਹੈ ਨਾ, ਜਿੱਥੇ ਮੰਨ ਲਓ ਟਰਾਲੀ ਟਰੂਲੀ ਫਸੀ ਜਾਂ ਕੁਛ ਵੀ। ਅਤੇ ਆਪਾਂ ਹੁਣ ਇਹਦਾ ਕੱਢ ਲਈਏ ਬੈਰਿੰਗ ਆਹ ਵਾਲਾ, ਅਤੇ ਉਹ ਤੋਂ ਬਾਅਦ ਫਿਰ ਇਹਦੇ ਹੱਬਾਂ ਸਾਫ਼ ਕਰਦੇ ਹਾਂ। ਗਰੀਸ ਆਪਣੇ ਕੋਲੇ ਹੈਗਾ, ਸਮਾਨ ਆਪਾਂ ਲੈ ਕੇ ਆਉਣਾ। ਸਮਾਨ ਪਹਿਲਾਂ ਮੈਂ ਤਾਂ ਨਹੀਂ ਲਿਆ, ਮੈਂ ਕਿਹਾ ਵੀ ਪਹਿਲਾਂ ਖੋਲ੍ਹ ਕੇ ਦੇਖ ਲਈਏ ਕੀ ਚ ਨਿਕਲਦਾ ਵਿੱਚੋਂ, ਫਿਰ ਉਸ ਹਿਸਾਬ ਨਾਲ ਦੇਖਦੇ ਹਾਂ। ਅਤੇ ਇੱਕ ਆਪਣਾ ਨਾ ਐਤਕੀ ਜੇ ਮੰਨ ਲਓ ਕਿ ਟਰਾਲੀ ਟਰੂਲੀ ਫ ਬਾਹਲੀ ਫਸ ਜਾਂਦੀ ਸੀਗੀ। ਆਹ ਚੀਜ਼ ਇੱਥੋਂ ਨਾ ਅਸੀਂ ਇਹਦੇ ਵਿੱਚ ਸੰਗਲ ਲਪੇਟਿਆ ਹੋਇਆ ਸੀਗਾ, ਅਤੇ ਉਹ ਮੰਨ ਲਓ ਸੰਗਲ ਕੱਢਣ ਦੇ ਚੱਕਰ ਦੇ ਵਿੱਚ ਨਾ ਉਹਦੇ ਕੁੰਡੇ ਨਾਲ ਹੀ ਸੰਗਲ ਦੇ ਨਾਲ ਪਾ ਲੈਂਦੇ ਸੀ ਟੋਚਨ, ਅਤੇ ਉਹਨੇ ਉੱਥੋਂ ਨਾ ਬਿਲਡਿੰਗ ਤੋੜਤੀ। ਟੇਢਾ ਪੈ ਜਾਂਦਾ ਸੀਗਾ ਇੱਧਰਲੇ ਪਾਸੇ, ਮੰਨ ਲਓ ਇੱਥੇ ਸੰਗਲ ਲਟਕਦਾ ਸੀ, ਇੱਥੇ ਹੀ ਟੋਚਨ ਪਾ ਲੈਂਦੇ ਸੀ। ਉਹਨੇ ਟੇਢਾ ਜਿਹਾ ਜ਼ੋਰ ਮਾਰਦਾ ਸੀਗਾ, ਉਹਨੇ ਥੱਲੇ ਬਿਲਡਿੰਗ ਪੱਟਤੀ। ਵੈਸੇ ਅੱਜ ਤੱਕ ਹੁਣ ਤੱਕ ਟੁੱਟਿਆ ਨਹੀਂ ਸੀਗਾ, ਜੇ ਵਿਚਾਲੇ ਪਾਉਂਦੇ ਟੁੱਟਦਾ ਨਹੀਂ ਸੀ, ਇਹ ਸਾਈਡ 'ਤੇ ਪਾਉਣ ਕਰਕੇ ਹੋ ਗਿਆ ਕੰਮ। ਅਤੇ ਆਪਣਾ ਰੂਟਾਵੇਟਰ ਧੋ ਕੇ ਲਾਇਆ ਪਿਆ, ਅਤੇ ਇਹਦਾ ਵੀ ਆਪਾਂ ਕਰਨਾ ਬਸ ਦੋ ਚਾਰ ਦਿਨ ਦੇ ਵਿੱਚ ਤੁਹਾਨੂੰ ਦੱਸਾਂਗੇ ਵੀ ਇਹਦਾ ਵੀ ਕੋਕਾ ਪੀਸ ਬਣਾਉਣਾ ਹੁਣ। ਐਤਕੀ ਆਪਾਂ ਹੁਣ ਵਿਹਲੇ ਆ, ਹੁਣ ਆਹੀ ਕਾਸੇ 'ਤੇ ਆ, ਸਿਆਲੋ ਸਿਆਲ ਇਹਨਾਂ ਦੀ ਹੱਥ ਫੇਰੀ ਕਰਨੀ ਆ ਆਪਾਂ। ਹਾਂਜੀ, ਅਤੇ ਆਹ ਤਾਂ ਕਰਤਾ ਆਪਾਂ ਸਾਫ਼, ਅਤੇ ਆਹ ਗਰੀਸ ਨਿਕਲਿਆ ਇਹਦੇ ਵਿੱਚੋਂ। ਗਰੀਸ ਮਤਲਬ ਵਿਚਾਲੇ ਤਾਂ ਠੀਕ ਆ, ਲਾਲ ਜਿਹਾ ਸੀਗਾ, ਬਾਕੀ ਜਿਹੜਾ ਗਰੀਸ ਆ ਮੈਨੂੰ ਹਲਕਾ ਲੱਗਿਆ ਹੈਗਾ, ਪਾਣੀ ਜਿਹਾ ਬਣਿਆ ਪਿਆ ਵਾ ਨਾ, ਥੱਲੇ ਨੂੰ ਚੋਈ ਜਾਂਦਾ ਵਾ, ਅਤੇ ਲਾਲਾਂ ਜਿਹੀਆਂ ਬਣੀ ਜਾਂਦੀਆਂ ਨੇ ਇਹਦੀਆਂ।
ਉੱਦਾਂ ਜਿਹੜਾ ਵਧੀਆ ਗਰੀਸ ਹੁੰਦਾ ਉਹ ਅੱਗੇ ਪਾਉਂਦੇ ਹੁੰਦੇ ਸੀ ਅਸੀਂ, ਮਤਲਬ ਕੈਸਟਰੋਲ ਦਾ ਜਾਂ ਹੋਰ ਹੈ ਨਾ, ਉਹ ਵਧੀਆ ਰਹਿੰਦੇ ਨੇ, ਇੱਕਣ ਪਤਲਾ ਜਿਹਾ ਨਹੀਂ ਹੁੰਦਾ ਹੈਗਾ। ਇਹ ਬਾਹਲਾ ਪਤਲਾ ਸੀਗਾ। ਨਟ 'ਤੇ ਵੀ ਤੁਸੀਂ ਦੇ ਦੇਖਿਆ ਹੋਊਗਾ ਜਦ ਮੈਂ ਕੱਢਿਆ ਸੀਗਾ, ਨਟ ਖੋਲ੍ਹਿਆ ਸੀ। ਅਤੇ ਬਾਕੀ ਹੁਣ ਦੇਖਦੇ ਹਾਂ, ਲਿਆਉਂਦੇ ਹਾਂ ਸਮਾਨ ਆਦੇ ਆ। ਵਿਚਾਲੇ ਹੋਏ ਤਾਂ ਲਾਲ ਆ, ਬਾਕੀ ਜਮਾਂ ਪਤਲਾ ਹੋਇਆ ਪਿਆ। ਅਤੇ ਬਾਕੀ ਹੁਣ ਦੇਖਦੇ ਹਾਂ, ਸਮਾਨ ਧੋਨੇ ਆ। ਇੱਧਰਲਾ ਸਮਾਨ ਇੱਧਰ ਪਿਆ, ਉੱਧਰਲਾ ਉੱਧਰ ਪਿਆ ਵਾ। ਉਹ ਬੈਰਿੰਗ ਅਦਲਾ ਬਦਲੀ ਹੋਣਾ ਨਾ, ਫਿਰ ਹੱਬ 'ਤੇ ਚੜ੍ਹਦੇ ਨਹੀਂ ਹੈਗੇ, ਫਰਕ ਪੈ ਜਾਂਦਾ ਵਾ। ਚਲੋ ਕਰਦੇ ਹਾਂ। ਅਤੇ ਵਧੀਆ ਠੀਕ ਆ, ਜਾਣੀ ਕਿ ਆਪਾਂ ਹੁਣ ਪਿਛਲੀ ਵਾਰੀ ਇਹਦਾ ਕੰਮ ਕਰਾਇਆ ਸੀਗਾ, ਬੁਸ਼ ਬਾਸ਼ ਲਵਾਏ ਸੀ, ਅਤੇ ਟਾਈਮ ਨਾ ਹੋਣ ਕਰਕੇ ਐਤਕੀ ਗਰੀਸ ਹੋ ਗਿਆ ਲੇਟ, ਅਤੇ ਹੁਣ ਇਹਨੇ ਬੁਸ਼ ਵੱਢਤੇ ਫੇਰ ਦੁਬਾਰੇ। ਹੁਣ ਉਹ ਜਦ ਐਤਕੀ ਰੂਟਾਵੇਟਰ ਕਣਕ ਬੀਜਦੇ ਰੂਟਾਵੇਟਰ ਪਾਇਆ ਜਾਂਦਾ ਸੀਗਾ, ਉਹ ਮੂਹਰੋਂ ਜੰਪ ਮਾਰਦਾ ਸੀ ਤਾਂ ਵਿੱਚ ਐਂ ਹਿਲਦੇ ਸੀਗੇ। ਇਹ ਹੁਣ ਇਹਦਾ ਕੰਮ ਨਹੀਂ ਕਰਾਉਣਾ, ਹੁਣ ਆਪਾਂ ਇਹਦਾ ਹਿੱਸਾ ਹੀ ਬਦਲਾਂਗੇ ਅਤੇ ਸੱਠ ਵਾਲਾ ਲਿਆ ਕੇ ਹਿੱਸਾ ਲਾਵਾਂਗੇ ਅਤੇ ਆਪਾਂ ਪਾਵਰ ਸਟੀਅਰਿੰਗ ਕਰਾਉਣਾ ਨਾਲ। ਫਿਰ ਦੇਖਦੇ ਹਾਂ ਕਦੋਂ ਜਾਂਦੇ ਹਾਂ, ਕਦੋਂ ਬਣਦਾ ਇਹਦਾ ਜੁਗਾੜ, ਅਤੇ ਪਾਵਰ ਸਟੀਅਰਿੰਗ ਵਗੈਰਾ ਸਾਰਾ ਕਰਾ ਦਾਂਗੇ। ਅਤੇ ਆਪਾਂ ਟਾਇਰ ਟੂਰ ਇਹਦੇ ਵੱਡੇ ਕਰ ਦੇਣੇ ਨੇ, ਮਗਰ ਚੌਦਾਂ ਦੇ ਅਤੇ ਮੂਹਰੇ ਆਪਣੇ ਜਿਹੜੇ ਅੱਜ ਕੱਲ੍ਹ ਚੱਲਦੇ ਨੇ ਰੇਡੀਅਲ ਟਾਇਰ ਪਾਵਾਂਗੇ। ਬੰਬ ਬਣਾ ਲੈਣਾ ਕੋਕਾ ਪੀਸ, ਕਿਉਂਕਿ ਇਹਦੇ ਸਿਰ 'ਤੇ ਬਾਈ ਘਰ ਚੱਲਦਾ, ਕਮਾਈ ਕਰਦੇ ਆ ਇਹਦੇ ਨਾਲ, ਹੈ ਨਾ। ਦੇਖਦੇ ਹਾਂ, ਐਂ ਕੱਢ ਦਈਦੀ ਆ ਨਾ। ਦੇਖ ਇੱਥੇ ਆਹ ਚੀਜ਼ਾਂ ਘਸ ਗਈਆਂ ਮਿੱਟੀ ਲੱਗ ਕੇ। ਚਲੋ ਕੋਈ ਗੱਲ ਨਹੀਂ। ਹਾਂਜੀ, ਅਤੇ ਆਪਾਂ ਚੱਕੇ ਚੁੱਕੇ ਧੋ ਲਏ ਜੀ ਆਪਣੇ ਬੈਰਿੰਗ ਬੂਰਿੰਗ ਸਪੈਂਡਲ ਧੋਤੇ ਗਏ, ਅਤੇ ਆਹ ਪਏ ਨੇ ਇੱਧਰ, ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਉਣਾ। ਅਤੇ ਬਾਕੀ ਹੁਣ ਜਾਵਾਂਗੇ ਸਮਾਨ ਲੈਣ। ਅਤੇ ਬੈਰਿੰਗ ਜਮਾਂ ਸਹੀ ਆ, ਗੋਡੇ ਵਾਲੇ ਬੈਰਿੰਗਾਂ ਦਾ ਥੋੜ੍ਹਾ ਜਿਹਾ ਸ਼ੱਕ ਆ ਮੈਨੂੰ, ਉਹ ਮੰਡੀ ਚੈੱਕ ਕਰਾ ਕੇ ਆਪਾਂ ਦੁਕਾਨ 'ਤੇ ਅਤੇ ਉਸ ਹਿਸਾਬ ਨਾਲ ਲਿਆਵਾਂਗੇ। ਅਤੇ ਬਾਕੀ ਸਾਰਾ ਕੁਛ ਸਹੀ ਆ, ਇਕੱਲੇ ਸੀਲਾਂ 'ਤੇ ਨਮਦੇ ਹੀ ਨੇ, ਉਹ ਲਿਆ ਕੇ ਬਸ ਨਵੇਂ ਗਰੀਸ ਪਾ ਕੇ ਐਂ ਫਿੱਟ ਕਰ ਦੇਣਾ ਆਪਾਂ। ਲਓ ਜੀ, ਡੀਜ਼ਲ ਨਾਲ ਧੋ ਕੇ ਕੱਪੜਾ ਕੁਪੜਾ ਮਾਰ ਕੇ ਐਂ ਸੁਕਾ ਕੇ ਰੱਖ ਤੇ। ਮੈਂ ਧੋਈ ਜਾਂਦਾ ਸੀ, ਲਣਦਾਰ ਸਾਫ਼ ਕਰੀ ਜਾਂਦਾ ਸੀਗਾ, ਐਂ ਚਮਕਾ ਤੇ।
ਹਾਂਜੀ ਮਿੱਤਰੋ, ਲਓ ਜੀ ਆਪਣਾ ਸਮਾਨ ਤਿਆਰ ਬਰ ਤਿਆਰ ਆ। ਤੇ ਆਹ ਰੱਖ ਤੇ ਰੈਡੀ ਕਰਕੇ ਲਾ ਤੇ ਕੱਪੜੇ ਮੂਹਰੇ, ਇੱਧਰ ਦਾ ਕੋਈ ਚੱਕਰ ਨਹੀਂ, ਮੂਹਰੇ ਮੂਹਰੇ ਹੀ ਸੀਗਾ। ਤੇ ਹੁਣ ਢੱਕਤਾ ਵੀ ਹੁਣ ਮੈਂ ਲੈ ਕੇ ਆਊਂ ਸਮਾਨ। ਤੇ ਬਸ ਇੱਕ ਆਪਣੇ ਹੱਥ ਦੋ ਬੈਰਿੰਗ ਜਿਹੜੇ ਗੋਡੇ ਵਾਲੇ ਹੁੰਦੇ ਨੇ, ਆਹ ਵਾਲੇ ਦੋ ਬੈਰਿੰਗ ਨੇ। ਇਹ ਗੋਡੇ ਵਾਲੇ ਬੈਰਿੰਗ ਨੂੰ ਤਾਂ ਕਹਿੰਦੇ, ਇੱਥੇ ਇਹਦੇ ਅੰਦਰ ਲੱਗਣੇ ਆ। ਇਹ ਇੱਕ ਖਰਾਬ ਆ, ਮੈਂ ਕਿਹਾ ਚੱਲ ਦੋਨੇ ਦੇਖ ਲਾਂਗੇ, ਜੇ ਲੋਟ ਆਏ ਤਾਂ ਦੋਨੇ ਹੀ ਲਿਆਵਾਂਗੇ, ਨਹੀਂ ਫਿਰ ਇੱਕ ਤਾਂ ਲਿਆਉਣਾ ਹੀ ਲਿਆਉਣਾ ਆਪਾਂ। ਤੇ ਬਾਕੀ ਸਮਾਨ ਰੈਡੀ ਆ। ਤੇ ਆਹ ਇਹ ਹੈ ਨਹੀਂ ਕੰਮ ਦਾ, ਆਪਾਂ ਹੋਰ ਲਿਆਵਾਂਗੇ। ਤੇ ਬਾਕੀ ਸਾਰਾ ਚਮਕਾ ਤਾ ਵਿੱਚੋਂ, ਇਹਦੇ ਵਿੱਚ ਕੱਪੜਾ ਫੇਰ ਕੇ ਡੀਜ਼ਲ ਪਾ ਕੇ ਸਭ ਕੁਝ ਐਂ ਸਾਫ਼ ਕਰਤਾ। ਉਹ ਦੇਖ ਲਓ ਗੰਦ ਮੰਦ ਪਿਆ ਜਿਹੜਾ, ਉਹ ਇਹਦਾ ਹੀ ਆ। ਓਕੇ ਹੋ ਗਿਆ ਕੰਮ। ਆਪਾਂ ਹੁਣ ਚੱਲਦੇ ਹਾਂ ਸਮਾਨ ਲੈਣ ਤੇ ਫਿਰ ਆ ਕੇ ਤੁਹਾਨੂੰ ਦਿਖਾਉਂਦੇ ਆ ਕੀ ਪ੍ਰੋਗਰਾਮ ਆ। ਹੁਣ ਚੱਲੀਏ ਸਮਾਨ ਲੈਣ। ਤੇ ਆਪਾਂ ਲਿਆਂਦਾ ਜੀ ਸਮਾਨ। ਆਪਾਂ ਆਪਣੇ ਜਿਹੜੇ ਗੋਡੇ ਵਾਲੇ ਬੈਰਿੰਗ ਨੇ ਈ ਟੌਪ ਦੇ ਆ, ਇਹ ਓਰੀਜਨਲ, ਤੇ ਅਸੀਂ ਬਲੈਕਸ ਦੀਆਂ ਹੈਗੀਆਂ ਨੇ ਸੀਲਾਂ ਛੱਤੀ ਦਸ। ਹਾਂ, ਬਾਕੀ ਪਾ ਕੇ ਦੇਖਦੇ ਆ। ਵੈਸੇ ਤਾਂ ਉਹਨੇ ਕਿਹਾ ਜੀ ਸੀਗਾ ਸਹੀ ਆਉਣਗੀਆਂ। ਦੋ ਸੀਲਾਂ ਲਿਆਂਦੀਆਂ ਤੇ ਇੱਕ ਆਹ ਹੈਂਡਲ ਲਿਆਂਦੇ ਆਪਾਂ, ਉਹ ਛਤਰੀ ਤੇ ਲਾਵਾਂਗੇ ਉੱਪਰ ਦੋਨੇ ਪਾਸੇ। ਉਹ ਮੰਨ ਲਓ ਜਾਂ ਕੋਈ ਬਰਾਬਰ ਬੰਦਾ ਬਹਿੰਦਾ, ਥੋੜ੍ਹਾ ਜਿਹਾ ਔਖਾ ਲੱਗਦਾ ਹੱਥ ਪਾਉਣਾ ਨਾ, ਤੇ ਸਾਈਡ 'ਤੇ ਨਹੀਂ ਮਗਰ ਛਤਰੀ ਨੂੰ ਪਾਉਣਾ ਪੈਂਦਾ ਵਾ। ਦੋ ਲਿਆਂਦੇ ਇਹ ਆਪਾਂ ਤੇ ਦੋ ਆ ਗਏ ਬੈਰਿੰਗ। ਤੇ ਮਹਿੰਦਰਾ ਦਾ ਆਪਣੇ ਕੋਲ ਲਿਆਂਦਾ ਗਰੀਸ, ਮਹਿੰਦਰਾ ਓਰੀਜਨਲ। ਤੇ ਇੱਕ ਇਹ 'ਚ ਹੋਰ ਸੀਗੀ ਆਈਟਮ, ਸਪਲਟ ਪਿੰਨਾਂ ਲਿਆਂਦੀਆਂ ਸੀਗੀਆਂ ਤੇ ਇੱਕ ਆਹ ਸੀ ਉੱਪਰ, ਉੱਥੇ ਉੱਪਰ ਆਉਣਗੇ ਇਹ। ਆਪਣੇ ਵਾਲੇ ਪੁਰਾਣੇ ਨੇ ਜਿਹੜੇ ਆ ਨਾ, ਉਹਨਾਂ ਦੇ ਵਿੱਚ ਇਹ ਕੱਟ ਨਹੀਂ ਹੈਗਾ, ਜਿਵੇਂ ਆਹ ਦੇ ਇਹਦੇ ਵਿੱਚ ਕੱਟ ਆ ਤੇ ਉਹਨੂੰ ਮਿੱਟੀ ਜਾਣ ਤੋਂ ਰੋਕਦਾ, ਉਹ ਸਿੰਪਲ ਆ। ਆਹ ਓਰੀਜਨਲ ਲਿਆਂਦੀਆਂ ਨੇ ਬਾਸਲਾ। ਇਸ ਸਪਿੰਡਲ ਦੇ ਵਿੱਚ ਨਾ ਇੱਥੇ ਕੱਟ ਆ, ਉਹਦੇ ਆਹ ਕੱਟ ਆ ਇੱਥੇ ਇੱਥੇ ਉਹਦੇ ਵਿੱਚ ਪੈਂਦੀ ਆ ਇਹ। ਇੱਕ ਸੀਗੀ ਆਪਣੇ ਕੋਲ, ਇੱਕ ਤੇ ਉਹ ਦੇਸੀ ਪਾਈ ਹੋਈ ਸੀ, ਇੱਕ ਆਹ ਦੇ ਆਪਣੇ ਵਾਲੀ ਆਹ, ਤੇ ਆਹ ਦੋ ਨਵੀਆਂ ਲਿਆਂਦੀਆਂ, ਇਹ ਪੁਰਾਣੀ ਪਈ ਰਹੂਗੀ ਇੱਕ। ਸਪੈਂਡਲ ਫਿੱਟ ਕਰਤਾ ਆਪਾਂ ਤੇ ਹੁਣ ਬੈਰਿੰਗ ਬੂਰਿੰਗ ਫਿੱਟ ਕਰਦੇ ਹਾਂ, ਸੀਲਾਂ ਸੂਲਾਂ ਪਾਉਂਦੇ ਹਾਂ ਹੁਣ।
ਹਾਂਜੀ ਮਿੱਤਰੋ, ਤੇ ਆਪਣੇ ਟਰੈਕਟਰ ਦਾ ਕੰਮ ਹੋ ਗਿਆ ਕੰਪਲੀਟ ਜੀ। ਤੇ ਆਹ ਦੇਖ ਲਓ ਤੁਸੀਂ, ਟਾਇਰਾਂ ਤੇ ਕਰਤਾ ਜੈਕ ਲਾਤਾ ਤੇ ਐ ਪੂਰਾ ਰੀਝ ਨਾਲ ਕੰਮ ਹੋਇਆ ਤਸੱਲੀ ਵਾਲਾ। ਮਗਰਾੜ ਵਗੈਰਾ ਕੱਸਤੇ ਆਪਾਂ ਤੇ ਬੈਕ ਕੈਮਰਾ ਤੁਹਾਨੂੰ ਦਿਖਾਉਣਾ। ਬਾਕੀ ਹਜੇ ਖਲਾਰਾ ਹੁੱਕਣੀ ਹੈ, ਚੱਕਣਾ ਹਜੇ ਖਲਾਰਾ, ਤੇ ਦਿਖਾਉਣਾ ਤੁਹਾਨੂੰ ਬੈਕ ਕੈਮਰੇ ਨਾਲ। ਲਓ ਜੀ, ਹਜੇ ਅਲਾਈਨਮੈਂਟ ਵਗੈਰਾ ਰਹਿੰਦੀ ਆ, ਉਹ ਆਪਾਂ ਕੱਲ੍ਹ ਨੂੰ ਕਰ ਲਾਂਗੇ। ਧਾਰਾਂ ਦਾ ਟਾਈਮ ਹੋ ਗਿਆ ਹੁਣ, ਧਾਰਾਂ ਧੁਰਾਂ ਚੋਵਾਂਗੇ। ਤੇ ਆਹ ਦੇਖ ਲਓ ਤੁਸੀਂ, ਐਨ ਓਕੇ ਦੀ ਰਿਪੋਰਟ ਹੋ ਗਿਆ। ਆਹ ਖਲਾਰਾ ਜਿਹੜਾ ਕਾ ਕੱਢਿਆ ਆਹ ਆਪਣੇ ਗਰੀਸ ਕਾਲਾ ਤੇ ਆਹ ਸਮਾਨ। ਬਾਕੀ ਹੁਣ ਜੱਦੇ ਦਾ ਕੰਮ ਫਿਨਿਸ਼ ਹੋ ਗਿਆ। ਇੱਕ ਇਹਦਾ ਰੇਡੀਏਟਰ ਲੀਕ ਆ, ਇਹਦੀ ਟੈਂਕੀ ਲੀਕ ਕਰਦੀ ਆ। ਮੈਂ ਦਿਖਾਵਾਂ, ਕਈ ਵਾਰ ਕਰਵਾ ਲਈ ਮੈਂ, ਲੋਟ ਨਹੀਂ ਆਉਂਦੀ। ਹੁਣ ਇਹਦੀ ਟੈਂਕੀ ਬਦਲਾਉਣੀ ਆ। ਆਹ ਸਾਰੀ ਜਗ੍ਹਾ ਨਾ ਇੱਥੋਂ ਲੀਕ ਕਰਦੀ ਹੈ ਜੀ, ਬਹੁਤ ਟਾਈਮ ਹੋ ਗਿਆ ਨਾਲ ਦੀ ਆ। ਤੇ ਹੁਣ ਇਹਦੀ ਟੈਂਕੀ ਚੇਂਜ ਕਰਾ ਦੇਣੀ ਆ ਪਾਣੀ ਵਾਲੀ। ਤੇ ਬਾਕੀ ਸਾਰਾ ਓਕੇ ਆ। ਹੁਣ ਆਹ ਚੱਕਦੇ ਆ ਖੰਡਾਰ, ਸੰਦ ਭਾਂਡੇ ਅੰਦਰ ਲਾ ਦਈਏ, ਹੁਣ ਫਿਨਿਸ਼ ਕਰ ਦਈਏ ਕੰਮ। ਤੇ ਬਾਕੀ ਜਦ ਆ ਰੇਡੀਏਟਰ ਵਾਲਾ ਖੋਲ੍ਹਿਆ ਉਹਦੇ ਤੁਹਾਨੂੰ ਦਿਖਾਊਂਗਾ। ਬਾਕੀ ਓਕੇ ਆ ਕੰਮ ਸਾਰਾ। ਤੇ ਬਾਕੀ ਗੱਲ ਆ, ਆਪਾਂ ਹੁਣ ਬਲੌਗ ਕੰਟੀਨਿਊ ਰੱਖਾਂਗੇ ਤੇ ਦੁਬਾਰਾ ਸ਼ੁਰੂ ਕਰਦੇ ਹਾਂ ਹੁਣ। ਪਹਿਲਾਂ ਛੱਡਤਾ ਸੀ ਕੰਮ ਆਪਾਂ, ਹੋਰ ਕੰਮ 'ਚ ਬਿਜੀ ਹੋ ਗਏ ਸੀਗੇ, ਤੇ ਹੁਣ ਆਪਾਂ ਦੁਬਾਰੇ ਸ਼ੁਰੂ ਕਰਦੇ ਹਾਂ ਇਹਨੂੰ। ਤੇ ਬਾਕੀ ਦੋ ਚਾਰ ਦਿਨਾਂ ਬਾਅਦ ਇੱਕ ਬਲੌਗ ਪਾਇਆ ਕਰਾਂਗੇ। ਤੇ ਹੁਣ ਆਪਣੇ ਸਮਾਨ ਸਾਂਭਦੀ ਸਾਰਾ, ਟਰੈਕਟਰ ਲਾ ਦਈਏ ਅੰਦਰ। ਤੇ ਬਾਕੀ ਮਿਲਦੇ ਹਾਂ ਜੀ ਕਿਸੇ ਅਗਲੇ ਬਲੌਗ 'ਚ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਤੇ ਫਿਰ ਆਪਾਂ ਘੈਂਟ ਘੈਂਟ ਵੀਡੀਓ ਲਿਆਵਾਂਗੇ ਗਾਹਾਂ ਵਾਸਤੇ। ਤੇ ਕਰਦੇ ਹਾਂ ਵੀਡੀਓ ਬੰਦ ਜੀ ਹੁਣ, ਕਰ ਦਈਏ ਸਮਾਨ ਇਕੱਠਾ, ਲਾ ਦਈਏ ਟਰੈਕਟਰ ਅੰਦਰ। ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ, ਧੰਨਵਾਦ ਜੀ।